ਉਹਨਾਂ ਨੇ ਅੱਜ ਦੇ ਮਲਬਹੁਤ ਡੂੰਘੀ ਵਿਚਾਰ ਕਰਤਾ ਕਿ ਇਹ ਨਵੀਂਤਾ ਨਾਲ ਕਿ ਸਰੋਵਣੀ ਅਕਾਲੀ ਦਲ ਜਿਹਦਾ ਬਹੁਤ ਵੱਡਾ ਇਤਿਹਾਸ ਆ ਸਰੋਵਣੀ ਅਕਾਲੀ ਦਲ ਨੇ ਸੰਘਰਸ਼ ਕਰਕੇ ਦੇਸ਼ ਤੇ ਦੁਨੀਆ ਵਿੱਚ ਆਪਣੀ ਪਛਾਣ ਬਣਾਈ ਆ ਮਨੁੱਖੀ ਹੱਕਾਂ ਦੀ ਲੜਾਈ ਲੜ ਕੇ ਮਾਨਵੀ ਹੱਕਾਂ ਲਈ ਪੰਜਾਬ ਦੇ ਹਿੱਤਾਂ ਲਈ ਪੰਥ ਦੇ ਹਿੱਤਾਂ ਲਈ ਔਰ ਉਹਨਾਂ ਸੰਗਠਣਾ ਕਰਕੇ ਸ਼ਰੋਮਣੀ ਅਕਾਲੀ ਦਲ ਨੂੰ ਸਿੱਧੇ ਪੰਜਾਬ ਦੇ ਵਿੱਚ ਰਾਜ ਕਰਨ ਦਾ ਮੌਕਾ ਲੋਕਾਂ ਦੇ ਦਿੱਤਾ ਅੱਜ ਅਰਥਿਤੋ ਖਰਸਤੇ ਆ ਗਿਆ ਸਾਡੀਆਂ ਨਕਾਮੀਆਂ ਕਮੀਆਂ ਕਮੀਆਂ ਕਟਾਈਆਂ ਦੇ ਕਰ ਉਹਨਾਂ ਕਮੀਆਂ ਤੇ ਪਟਾਈਆਂ ਤੇ ਅਸੀਂ ਅੰਦਰ ਬੈਠ ਕੇ ਬੜੀ ਕਿ ਮੀਰਤਾ ਨਾਲ ਵਿਚਾਰ ਚਰਚਾ ਕੀਤੀ ਆ ਤੇ ਮੁੜ ਕੇ ਸ਼ਰੋਮਣੀ ਕਾਲੀਦਾਲ ਨੂੰ ਪ੍ਰਾਣੀਆਂ ਲੀਆਂ ਤੇ ਲਿਆਉਣ ਲਈ ਹੱਤ ਤੋਂ ਅਸਟੇਲ ਜਾਣ ਲਈ ਸ਼ਰੋਮਣੀ ਕਾਲੀਦਾਲ ਨੂੰ ਸ਼ਰੋਮਣੀ ਕਾਲੀਦਾਲ ਬਣਾਉਣ ਲਈ ਇਹ ਵੀ ਵਿਚਾਰ ਚਰਚਾ ਬੜੇ ਵਿਸਤਾਰ ਦੇ ਵਿੱਚ ਹੋਈ ਆ ਔਰ ਉਹਦੇ ਵਿੱਚ ਫੈਸਲਾ ਕੀਤਾ ਕਿ ਪਹਿਲਾਂ ਤਾਂ ਕਿ ਪਿਛਲੇ ਸਮੇਂ ਵਿੱਚ ਜੋ ਕਟਾਈਆਂ ਖਾਮੀਆਂ ਕਮੀਆਂ ਰਹੀਆਂ ਉਹਨਾਂ ਦਾ ਪਸਤਾ ਤਾਬ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਿਵਾ ਜਾਂਚਕਾਰ ਦੇ ਤੌਰ ਤੇ ਫਿਰ ਅਕਾਲਤਾ ਸਾਹ ਤੇ ਪੇਸ਼ ਹੋ ਕੇ ਕੀਤਾ ਜਾਵੇ ساری ਲੀਡਰਸ਼ਿਪ ਜਿਹੜੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਵੇਂ ਉਹ ਸਾਰਾ ਕੁਝ ਹੁੰਦਾ ਦੇਖ ਕੇ ਚੁੱਪ ਰਹੇ ਜਾਂ ਜਿਹੜਾ ਵੀ ਕਰਨ ਦੇ ਵਿੱਚ ਸ਼ਾਮਲ ਸੀ ਨਾਰਿਆਂ ਨੂੰ ਅਸੀਂ ਪੀਲ ਕਰਦੇ ਆ ਕਿ ਇੱਕ ਜਲਾਈ ਨੂੰ ਫਿਰ 11 ਵਜੇ ਫਿਰ ਅਕਾਲਤਾ ਸਾਹ ਤੇ ਸਖਰੇ ਤੇ ਜਾ ਕੇ ਲਿਖਤੀ ਰੂਪ ਦੇ ਵਿੱਚ ਜੀ ਉਹ ਸਾਰਾ ਬੇਇੱਜ਼ਤੀ ਜੈਦਾਤਰੀਏ ਕਾਲਤਾ ਸਾਧੂ ਜੀਏ ਕਾਲਤਾ ਸਾਹਿਬ ਤੇ ਜਾ ਕੇ ਕਰਾਵੇ ਔਰ ਖੀਮਾ ਜਾਂਜਕਾ ਦੇਵੀ ਔਰ ਨਾਲ ਅੱਗੇ ਨੂੰ ਅਰਦਾਸ ਵੀ ਕਰਨੀਆਂ ਕਿ ਗੁਰੂ ਸਾਨੂੰ ਵਰਤਾ ਵਕਤ ਸਮਾਤਵਾਕ ਸੇ ਕਿ ਅਸੀਂ ਪੁਨਾ ਕਟਾਈਆਂ ਤੇ ਖਾਮੀਆਂ ਤੋਂ ਬਚ ਸਕੀਏ ਅਤੇ ਸ਼ਰੋਮਣੀ ਕਾਲੀਦਾਨ ਨੂੰ ਮੋੜ ਉਹ ਸਰਜਿਤੀ ਦੇ ਲੈ ਕੇ ਬਲੰਦੀਆ ਤੇ ਲਿਜਾ ਸਕੀ ਹੈ ਇਹ ਅਰਦਾਸ ਕਰਕੇ ਅਸੀਂ ਸ਼ਰੋਮਣੀ ਕਾਲੀਦਾਲ ਬਚਾਓ ਲਹਿਰ ਦਾ ਅਰਦਾਸ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਅਰੰਭ ਕਰਨਾ ਉਹਦੇ ਵਿੱਚ ਜਿੰਨੇ ਵੀ ਕੋਈ ਪੰਥਦਾਰ ਦੀ ਨੇ ਪੰਥਰਾਈ ਦੀ ਵਿਦਵਾਨ ਨੇ ਸਿੱਖ ਸੰਗਤ ਨੇ ਪੰਜਾਬ ਹਸਾਈ ਦੀ ਲੋਕ ਨੇ ਸਰਬੱਤ ਦਾ ਭਲਾ ਚਾਹਣ ਵਾਲੇ ਲੋਕ ਨੇ ਮਾਨਕੀ ਜਾਸਵੇ ਕੇ ਪਹਿਚਾਨ ਬੋਤੇ ਚੱਲਰ ਵਾਲੇ ਲੋਗ ਨੇ ਹਰ ਸਮਾਪੁਰਖ ਵਿਦਵਾਨ ਉਹਨਾਂ ਨਾਲ ਵੀ ਸੰਪਰਕ ਕਰਾਂਗੇ ਵਿਦਵਾਨਾਂ ਨਾਲ ਵੀ ਕਰਾਂਗੇ ਔਰ ਮੀਡੀਆ ਨਾਲ ਵੀ ਕਰਾਂਗੇ ਜਿਹੜੇ ਵੀ ਕੋਈ ਚੰਗੇ ਸੁਝਾਅ ਸਾਡੇ ਸਾਹਮਣੇ ਆਉਣਗੇ ਸਰੋਪਣੀ ਕਾਲੀਦਾਰ ਬਚਾਓ ਲਹਿਰ ਦੇ ਵਿੱਚ ਉਹਨਾਂ ਨੂੰ ਅਪਣਾ ਕੇ ਇੱਕ ਅਯੱਗਾਚਾਰ ਕਰਕੇ ਸਰੋਪਣੀ ਕਾਲੀਦਾਰ ਦੇਰ ਮੁਰਦ ਜੀਤੀ ਵੱਲ ਤੋਰਾਂਗੇ ਅਰੂਦੇ ਲਈ ਅਜਿਹਾ ਕੋਈ ਧਾਰਮਿਕ ਤੇ ਰਾਜਨੀਤਿਕ ਸਮੇਲ ਨਹੀਂ ਕੋਈ ਸ਼ਕਤੀਸ਼ੀਲ ਜਿਹੜੀ ਇਸ ਜੋਕੇ ਸੰਕਰ ਦੇ ਵਿੱਚੋਂ ਤੁਮੋਜੀ ਇਸ ਦੁਰਦਸ਼ਾ ਦੇ ਵਿੱਚੋਂ ਕੱਢ ਕੇ ਸਰਪਰਮਾਨਤ ਸ਼ਰੋਮਣੀ ਕਾਲੀਦਾਲ ਨੂੰ ਬਚਾਉਣ ਬਣਾਉਣ ਦੇ ਵਿੱਚ ਸਹਾਇੀ ਹੋ ਸਕੇ ਜਿਹੜੀ ਧਰਮ ਤੇ ਰਾਜਨੀਤੀ ਦਾ ਇਸ ਮੇਲ ਵਾਲੀ ਹੋਵੇ ਉਹ ਸ਼ਕਤੀਸ਼ੀਲ ਨੂੰ ਅਸੀਂ ਅਗਵਾਈ ਦੇਣ ਲਈ ਅਗਰ ਫੀਲ ਕਰਾਂਗੇ ਔਰ ਉਹਨਾਂ ਦੇ ਵਿੱਚ ਬਹੁਤ ਸਾਰੇ ਕੁਝ ਜਾ ਕੇ ਅਪੀਲ ਕਰਕੇ ਕਿਸੇ ਨਾ ਕਿਸੇ ਉੱਚ ਤੀਤ ਨੂੰ ਅਗਵਾਈ ਸੰਪਰਦੀ ਗੱਲ ਕਰਾਂਗੇ ਉਹਦੇ ਲਈ ਇੱਕ ਕਮੇਟੀ ਅਸੀਂ ਫਾਰਮ ਕਰ ਜਾ ਰਹੇ ਹਾਂ ਔਰ ਇੱਕ ਜੱਗਾ ਪਾਰਟੀ ਦਾ ਤੈਅ ਕਰਨ ਲਈ ਉਹਦੇ ਲਈ ਵੀ ਇੱਕ ਸਬ ਕਮੇਟੀ ਬਣਾਉ ਜਾ ਰਹੇ ਹਾਂ ਔਰ ਪਾਰਟੀ ਪ੍ਰਧਾਨ ਸਾਹਿਬ ਜੀ ਦੀ ਬਾਦਲ ਹੋਣਾ ਜ਼ਰੂਰ ਅਪੀਲ ਕਰ ਰਹੇ ਹਾਂ ਕਿ ਉਹ ਵਰਕਰਾਂ ਦੀ ਜਿਹੜੀ ਭਾਵਨਾ ਲੋਕਾਂ ਦੀ ਜਿਹੜੀ ਭਾਵਨਾ ਲੋਕਾਂ ਦਾ ਜਿਹੜਾ ਫਤਵਾ ਉਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖਦੇ ਹੋਏ ਉਹਨੂੰ ਜ਼ਰੂਰ ਉਦਾ ਸਰਕਾਰ ਕਰ ਉਹਨੂੰ ਪਰਿਵਾਰ ਕਰ ਤਾਂ ਕਿ ਸ਼ਰੋਮਣੀ ਅਕਾਲੀ ਦਰ ਨੂੰ ਅਸੀਂ ਮਤਲਬ ਮਜ਼ਬੂਤ ਕਰਕੇ ਲੋਕਾਂ ਦੇ ਵਿੱਚ ਉੱਜਾ ਸਕੀਏ ਇਹ ਦੂਜੇ ਵਕਤਾਂ ਨੂੰ ਵੀ ਪੀਲ ਕਰਦੇ 528 ਨੂੰ ਵੀ ਪੀਲ ਕਰਦੇ ਆ ਸਾਰੇ ਜਿਹੜੇ ਵੀ ਅਕਾਲੀ ਦਰ ਨਾਲ ਸਨੇਹ ਰੱਖਵਾਏ ਲੋਕ ਨੇ ਕਿ ਉਹ ਇਸ ਸ਼ਰੋਮਣੀ ਅਕਾਲੀ ਦਰ ਬਚਾਓ ਲਹਿਰ ਦੇ ਵਿੱਚ ਸ਼ਾਮਲ ਹੋਣ ਸ਼ਰੋਮਣੀ ਅਕਾਲੀ ਦਲ ਬਚਾਓ ਲਹਿਰ ਨੂੰ ਮਜ਼ਬੂਤ ਕਰਨ ਦੇ ਵਿੱਚ ਹਿੱਸਾ ਬਣ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਸ਼ਰੋਮਣੀ ਅਕਾਲੀ ਦਲ ਨੂੰ ਮੁੜ ਮਜ਼ਬੂਤੀ ਵੱਲ ਜਾ ਸਕੀਏ ਇਹ ਸਾਡਾ ਏਜੰਡਾ ਹੋਏਗਾ ਔਰ ਜੀ ਸਬਕਮਟੀ ਐਜੰਡਰੇਟਿਵ ਉਹ ਵੀ ਅਸੀਂ ਜਲਦੀ ਕਰਤਾ ਪਨੋਸ਼ ਕਰਾਂਗੇ ਇਹ ਜਿਹੜੀ ਇਹ ਸਾਰੇ ਕਾਰਜ ਨੂੰ ਲੈ ਕੇ ਚਰੇਗੀ ਉਹ ਵੀ 15 ਮੈਂਬਰੀ ਕੀ ਮੈਂਬਰੀ ਜਿਹੜੇ ਸੀਨੀਅਰ ਬੰਦੇ ਹੋਣਗੇ ਉਹਨਾਂ ਦੀ ਅਗਵਾਈ ਵਿੱਚ ਕਮੇਟੀ ਬਣਾ ਦਾਂਗੇ ਜੇ ਇਹ ਅਸੀਂ ਅਗਵਾਈ ਲਈ ਜਿਹੜੀ ਵੀ ਕੋਈ ਸਿੱਖਿਆਤ ਐਗਰੀ ਕਰੇਗੀ ਜਿਹਨਾਂ ਜਿਹਨਾਂ ਨੂੰ ਜਾਵਾਂਗੇ ਉਹਨੂੰ ਫਿਰ ਸੁਭਾਰਾਂਗੇ ਤੋਂ ਮੈਂ ਸਭਾ ਪੰਚ ਚੱਲਦੇ ਹੋਏ ਇਹ ਉਹਦੇ ਬੜੇ ਵਿਸਾਰ ਚਾਹਤਾ ਹੋਈਆ ਕਿ ਕਿਹੜੀਆਂ-ਕਿਹੜੀਆਂ ਖਾਮੀਆਂ ਰਹੀਆਂ ਕਿਹੜੀਆਂ-ਕਿਹੜੀਆਂ ਕਮੀਆਂ ਰਹੀਆਂ ਉਹ ਵੀ ਦੇ ਰਹੇ ਨੇ ਸੁਝਾਅ ਜਿਹੜੇ ਲਿਖੇ ਲਿਖੀ ਹੋਏ ਉਹ ਸੁਝਾਅ ਜਿਹੜੇ ਆਏ ਨੇ ਉਹ ਅਸੀਂ ਉਹਨਾਂ ਨੂੰ ਪਰਵਾਣ ਵੀ ਕਰਾਂਗੇ ਉਹ ਜਿਹੜਾ ਆਗਾਜ਼ ਅਸੀਂ ਜਾ ਆਪਣਾ ਅਕਾਲੀ ਦਲ ਬਚਾਓ ਲਹਿਰ ਦਾ ਆਗਾਜ਼ ਕਰਨਾ ਉੱਥੇ ਅਸੀਂ ਉਹਨਾਂ ਆਦਿ ਨਿਆ ਸਾਰੀਆਂ ਗੱਲਾਂ ਇਹੀ ਕਿਸ ਕੇ ਨੇ ਪ੍ਰਧਾਨ ਕੀਤੀ ਹੈ ਅੱਜ ਜਿੰਨੀ ਵੀ ਮਤਲਬ ਅੱਜ ਲੋੜ ਆ ਮ ਜਿਹੜੀ ਕੋਈ ਆਧਾਰ ਤੇ ਸੇਵਾ ਬਹੁਤ ਹੋਊਗੀ ਸਵੇਲ ਜਿਹੜਾ ਤੇ ਤਿਆਗ ਦੀ ਭਾਵਨਾ ਨਾਲ ਕਦਰ ਦੇਣੀ ਕਰਦੀ ਲੋ ਉਹ ਕਹਿੰਦਾ ਜੀ ਕਹਿੰਦਾ ਜੀ ਅੱਜ ਜਿਹੜੀ ਗੱਲ ਦੁਜਾ ਪਤਾ ਕੀਤਾ ਹੋਵੇ ਭਾਈ ਅਮਰਪਾਲ ਸਿੰਘ ਜਿਨ੍ਹਾਂ ਤੇ ਐਨਐਸਏ ਬਾਰ-ਬਾਰ ਲਾਇਆ ਜਾ ਰਿਹਾ ਉਹ ਕੱਲੇ ਦਿਬਰੂਗਾਹ ਜੇਲ੍ਹ ਚ ਰੱਖਿਆ ਜਾ ਰਿਹਾ ਉਹ ਭਾਈ ਅਮਰਪਾਲ ਸਿੰਘ ਦੇ ਮਨੁੱਖੀ ਹੱਕਾਂ ਦਾ ਹੀ ਘਾਣ ਨਹੀਂ ਬਲਕਿ ਉਹਨਾਂ ਲੱਖਾਂ ਵੋਟਰਾਂ ਦੇ ਵੀ ਆਪਣਾ ਘਾਣਾ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਨੁਮਾਇੰਦਾ ਚੁਣਿਆ ਅੱਜ ਭਾਰਤੀ ਲੋਕ ਸਭਾ ਦੇ ਵਿੱਚ ਸੌਂ ਫਾਦੀ ਜਾ ਰਹੀ ਆ ਸਾਰੇ ਮੈਂਬਰ ਜਿਹੜੇ ਚੁਣਕੇ ਗਏ ਨੇ ਤੇ ਅਮਰਪਾਲ ਸਿੰਘ ਹੋਰਾਂ ਨੂੰ ਉਹ ਸੌਂ ਚੁਣ ਕੇ ਸਮਾਗਮ ਤੋਂ ਪਰੇ ਰੱਖਿਆ ਜਾ ਰਿਹਾ ਇਹ ਜਿਹੜੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਉਹਨਾਂ ਨੇ ਫਸਟੀ ਕਿਸੇ ਨੂੰ ਬਹੁਤ ਖਾਦਿ ਗਰਮ ਨਿਸ਼ਚਿਤ ਪੇਪਰ ਪਾਉਂਦੇ ਇਹ ਜਿਹੜੇ ਜਿਹੜਾ ਭਾਈ ਮਤ ਪਾਰਸ ਸਿੰਘ ਰੋ ਭਾਵੇਂ ਪਹਿਲਾਂ ਇਹਨਾਂ ਇੱਥੇ ਲਾਇਆ ਜਿਹੜਾ ਉਹ ਵੀ ਦੋਸ਼ ਤੇ ਗਲਤ ਸੀ ਅਸੀਂ ਕਹਿੰਦੇ ਆ ਪਰ ਹੁਣ ਤਾਂ ਉਹ ਦੋਸ਼ ਨਕਾਰੇ ਗਏ ਲੋਕਾਂ ਦੀ ਕਚਰੀ ਨੇ ਨਕਾਰ ਤੇ ਦੂਜਾ ਉਹਨਾਂ ਨੇ ਆਪ ਭਾਰਤ ਦੇ ਸੰਵਿਧਾਨ ਦੀ ਸੋਚ ਛੁੱਕ ਕੇ ਸਿਸਟਮ ਦੇ ਵਿੱਚ ਵਿਵਾਦ ਰੱਖ ਕੇ ਕਿਉਂ ਲੜੀਆ ਤੇ ਹੁਣ ਤਾਂ ਉਹਨਾਂ ਤੇ ਐਨਐਸਏ ਵਰਕਮੈਂਟ ਕਰਨਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿੰਦੇ ਆ ਕਿ ਇਹਨਾਂ ਵੱਲੋਂ ਦੁਬਾਰਾ ਐਨਐਸਏ ਲਾਉਣ ਦੀ ਜਿਹੜੀ ਉਹਨਾਂ ਨੇ ਰეკਮੈਂਡ ਕੀਤਾ ਉਹ ਆਪਣੀ ਸਵਾਰਥ ਵਿੱਚ ਬਾਉਸ ਲੈਣ ਤੇ ਕਿਸੇ ਸਰਕਾਰ ਨੂੰ ਵੀ ਫੀਲ ਕਰਦੇ ਆ ਕਿ ਪੰਜਾਬ ਸਰਕਾਰ ਦੀਆਂ ਇਹ ਗੈਰ ਲੋਕੀ ਗੈਰ ਲੋਕਰਾਜੀ ਕਾਰਵਾਈਆਂ ਤੇ ਨੱਟ ਪਾਉਣ ਪੰਜਾਬ ਨੂੰ ਹੱਸਦਾ ਬੱਸਦਾ ਖੇਡਦਾ ਪੰਜਾਬ ਨੂੰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵਿੱਚ ਰੱਖਣ ਦਾ ਮੱਦਰ ਮੌਕਾ ਦੇਣ ਪੰਜਾਬ ਦੇ ਹਾਲਾਤ ਨੂੰ ਖਰਾਬ ਨਾ ਕਰਨ ਆਏ ਬੰਦੇ ਸਿੱਖਾ ਦੀ ਰਿਹਾਈ ਦੀ ਵਾਅਦਾ ਕੀਤੀਆਂ ਜਿਹੜੇ ਰਾਤਾਂ ਵੱਲੋਂ ਸੁਣਾਈ ਵਜਾ ਪੂਰੀ ਕਰ ਚੁੱਕੇ ਨੇ 3370 ਉੱਤੇ ਜਿਹੜਾ ਵਿੱਚ ਬੈਠੇ ਨੇ ਉਹਨਾਂ ਦੀ ਰਿਹਾਈ ਜਿਹੜੀ ਆ ਉਹ ਜ਼ਰੂਰੀ ਆ ਔਰ ਦੂਜੇ ਸਾਡੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ ਜਿਵੇਂ ਜਲ ਸੰਕਟਾ ਸਾਡੇ ਪਾਣੀਆਂ ਤੇ ਡਾਕਾ ਵੱਜ ਰਿਹਾ ਤੇ ਇਹ ਪਾਣੀਆਂ ਦੀ ਲੜਾਈ ਲੜਨ ਦਾ ਸਹਿਰਤਾ ਦੇ ਨਾਲ ਜ਼ਿੰਦਗੀ ਨਾਲ ਅਸੀਂ ਅੱਜ ਇੱਥੇ ਫੈਸਲਾ ਕੀਤਾ ਔਰ ਨਾਲ ਅੱਜ ਐਮਰਜੈਂਸੀ ਆ ਦਾ 49 ਸਾਲ ਪਹਿਲਾਂ ਜਿਹੜੀ ਐਮਰਜੈਂਸੀ ਲੱਗੀ ਅੱਜ 50ਵਾਂ ਸਾਲ ਉਸ ਐਮਰਜੈਂਸੀ ਦਾ ਔਰ ਐਮਰਜੈਂਸੀ ਨੇ 25 ਜੂਨ 1975 ਨੂੰ ਜਿਹੜੀ ਐਮਰਜੈਂਸੀ ਲੱਗੀ ਉਸ ਅੱਜ ਮੈਂ ਸਮਝਦਾ ਕਿ ਅੱਜ ਦਾ ਦਿਨ 49 ਸਾਲ ਪਹਿਲਾਂ ਬੜਾ ਇੱਕ ਲੋਕਰਾਜ ਦੇ ਖਤਰੇ ਦੀ ਘਾਟੀ ਸੀ ਲੋਕਰਾਜ ਦੇ ਕਲਾਕ ਸੀ ਅੱਜ ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਉਹ ਦਰਦ ਹਟਾਇਆ ਔਰ ਜਿਨ੍ਹਾਂ ਲੋਕਾਂ ਨੂੰ ਜੇਲ੍ਹਾਂ ਦੇ ਚਕਰ ਚੱਲਣੇ ਪਏ ਅੱਜ ਮੈਂ ਕਹਿ ਸਕਦਾ ਕਿ ਅਸੀਂ ਮਾਇਬੂਨਾ ਬੱਚਾ ਵੀ ਸਭ ਤੋਂ ਛਾਲ ਕਾਨੂੰਨ ਸਭ ਤੋਂ ਛੋਟੀ ਉਮਰ ਤੇ ਸਭ ਤੋਂ ਵੱਧ ਸਭਾ ਜੇਲ੍ਹ ਵਿੱਚ ਮੈਨੂੰ ਐਮਰਜੈਂਸੀ ਰਹਿਣ ਦਾ ਮੌਕਾ ਮਿਲਿਆ ਸਾਧੂ ਵਾਜੋ ਦਿਨ ਯਾਦ ਆ ਰਹੇ ਨੇ ਕਾਲਾ ਜੀ ਤੇ ਅੱਜ ਸਾਡੀ ਮੀਟਿੰਗ ਨੇ ਉਹ ਜਿਹੜੀ ਐਮਰਜੈਂਸੀ ਦਾ ਕਾਲਾ ਘੌਰ ਆ ਉਹਦੀ ਨਿੰਦਾ ਵੀ ਕੀਤੀ ਆ ਔਰ ਅੱਜ ਦੇ ਜਿਹੜੇ ਸ਼ਾਸਕ ਨੇ ਅੱਜ ਸਤਾ ਤੇ ਬੈਠੇ ਲੋਕ ਜਿਹੜੇ ਨੇ ਅੱਜ ਇਹ ਉਹਨਾਂ ਨੂੰ ਯਾਦ ਦਿਲਾਉਣਾ ਚਾਹੁੰਦੇ ਆ ਕਿ ਜੇ ਐਮਰਜੈਂਸੀ ਦੇ ਕਾਲੇ ਦੌਰ ਦੀ ਉਸ ਸਮੇਂ ਇਹ ਨੀਂਦਾਂ ਕਰਦੇ ਸੀ ਅੱਜ ਭਾਈ ਅਮਰਪਾਲ ਸਿੰਘ ਵਰਗੇ ਲੋਕਾਂ ਨੂੰ ਇਹ ਵਿੱਚ ਕਿਉਂ ਰੱਖਿਆ ਹੋਇਆ ਅੱਜ ਉਹਨਾਂ ਦੇ ਮਾਨਵੀ ਹੱਕਾਂ ਤੇ ਜੂੰਡਾ ਕਾ ਮਾਰਿਆ ਹੋਇਆ ਤੋਂ ਇਹਨਾਂ ਨੂੰ ਜ਼ਰੂਰ ਅਪੀਲ ਕਰਦੇ ਆ ਕਿ ਉਹ ਪੁਰਾਣੇ ਤਿਆਗ ਤੋਂ ਸਾਬਤ ਕਰ ਤੇ ਜਿਹੜਾ ਵਿੱਚ ਵੱਧ ਸਾਡੇ ਪੰਦੀ ਸਿੱਖਾਂ ਦੀ ਰਿਹਾਈ ਕਰ ਇਹ ਵੀ ਬਹੁਤ-ਬਹੁਤ ਧੰਨਵਾਦ ਅੱਜ ਕੀਲ ਕੀਤੀ ਆ ਕਿ ਵਰਕਰਾਂ ਦੀ ਲੋਕਾਂ ਦੀ ਇਹ ਭਾਵਨਾ ਕਿ ਜਿਹੜਾ ਅੱਜ ਹਾਲਾਤ ਸ਼੍ਰੋਮਣੀ ਅਕਾਲੀ ਦਰ ਦੇ ਹੋਏ ਨੇ ਕਿਹਨਾ ਹਾਲਾ ਦਾ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਆ ਤੇ ਕਿਸੇ ਵੀ ਕਿਸੇ ਧਰਮ ਦੇ ਤੇ ਰਾਜਨੀਤੀ ਦੀ ਸਵੇਨ ਪ੍ਰਕਿਰਤੀ ਨੂੰ ਅਗਵਾਈ ਦਿਵਾਉਣੀ ਚਾਹੀਦੀ ਆ ਉਹਨਾਂ ਨੂੰ ਕਾਹਦੀ ਮਗਰ ਕੀਤੀ ਆ ਜਿਹਨਾਂ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ ਹਾਂ ਅੱਗੇ ਵੀ ਬੈਸੇ ਵੀ ਜਦੋਂ ਪਾਰਟੀ ਦੀ ਇਹ ਸਥਿਤੀ ਪੈਦਾ ਹੋ ਜੇ 17 ਤੋਂ ਲੈ ਕੇ 22 ਤਾਈ 24 ਤਾਈ ਬਿਲਕੁਲੀ ਥੱਲੇ ਅੜਕੇ ਅਕਾਲੀ ਦਲ ਦੀ ਪਾਰਟੀ ਦੀ ਵੀ ਜਵਾਨ ਤਜੱਸਤ ਹੋ ਗਈ ਤੇ ਹੁਣ ਆਪ ਵੀ ਬਸ ਇਹ ਸੋਚ ਲੈਣਾ ਚਾਹੀਦਾ ਲੋਕਾਂ ਨੂੰ ਤਾਂ ਘਾਣਾ ਹੀ ਨਹੀਂ ਚਾਹੀਦਾ ਆਪ ਸੋਚਦੇ ਰਹੇ ਵੀ ਥੋੜੇ ਦੇ ਦੇਖੋ ਹਰ ਤਾਂ ਸ਼ੁਰੂਆਤ ਹੈ ਅੱਗੇ ਅੱਗੇ ਦੇਖੀਏ ਹੁੰਦਾ ਹੈ ਕੀ ਅੱਜ ਤੱਕ ਇਹ ਮੇਰਾ ਖਿਆਲ ਬਿਨਾਂ ਸੱਦੇ ਤੇ ਬਹੁਤੇ ਆਏ ਆ ਜਿਨ੍ਹਾਂ ਨੂੰ ਪਤਾ ਲੱਗ ਗਿਆ ਤੇ ਇਹ ਵੀ ਅਸੀਂ ਫੈਸਲਾ ਕੀਤਾ ਬਹੁਤ ਸਾਰੇ ਕੋਈ ਪਹੁੰਚ ਕਰਾਂਗੇ ਜਾਵਾਂਗੇ ਔਰ ਅਗਲੇ ਇਹ ਮੀਟਿੰਗ ਬਲਾਉਟ ਤੋਂ ਬਾਅਦ ਅੱਜ ਤਾਂ ਜਿਹੜਾ ਕਿਸੇ ਕਿਸੇ ਦਾ ਥੋੜਾ ਥੋੜਾ ਲੋਕ ਆਏ ਨੇ ਲੋਕਾਂ ਲੀਡਰਾਂ ਨਾਲ ਅਸੀਂ ਲੋਕਾਂ ਨੂੰ ਨਾਲ ਲੈਣਾ ਹੈ ਲੀਡਰਾਂ ਦੀ ਬਜਾਏ ਲੋਕਾਂ ਜਿਆਦੇ ਨਾਲ ਲੈਣਾ ਪੰਜਾਬ ਦੇ ਲੋਕਾਂ ਨਾਲ ਹੀ ਰੱਖ ਕੇ ਚੱਲਣਾ ਓਕੇ ਜੀ ਥੈਂਕ ਯੂ ਚਲੋ ਆਸਲ ਆਸਲ ਹੀ ਇਹ ਇਹ ਬੱਤੇ ਪੂਣ ਦੀ ਲੋੜ ਕਿਉਂ ਪੈ ਰਹੀ ਹੈ ਆਸਲ ਹੀ ਭਲੇਖਾ ਇਹ ਬੱਤੇ ਪੂਣ ਦੀ ਲੋੜ ਆਹੀ ਭਲੇਖੇ ਨੇ ਮਾਰਿਆ ਪਹਿਲਾਂ ਦੀ ਕਾਵਾ ਦੀ ਤਕਰੀਰ ਕੀਤੀ ਗਈ ਨਹੀਂ ਅਜੇ ਅਜੇ ਅਸੀਂ ਜਾਣਾ ਲੱਭ ਰਹੇ ਹਾਂ